ज़िंदाब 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 मुर्दाबाद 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 मुर्दाबादारी मुर्दा मुर्दाबाद मोदी मुर्दा मुर्दा مظاہرات مظاہرات ہم کچا ختم نہ کرنے والی سرکارا مظاہرات مظاہرات دو اگراہ گے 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 ਜੈ ਜਗ ਜੈ ਜਗ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਅਸੀਂ ਪੀਸੀ ਕਰ ਰਹੇ ਆ ਸਾਡਾ ਅੰਮ੍ਰਿਤਸਰ ਜ਼ਿਲ੍ਹੇ ਦਾ ਨੌਵਾਂ ਜਥਾ ਜਿਹੜਾ ਵਾ ਅੱਜ ਸ਼ੰਭੂ ਬਾਰਡਰ ਨੂੰ ਰਵਾਨਾ ਹੋ ਰਿਹਾ ਹੈਗਾ ਵਾ ਔਰ ਪਿਛਲੇ ਸਮੇਂ ਕੋਈ ਜਥੇ ਵੱਡੇ ਹੋਣ ਕਰਕੇ ਇੱਕ ਦੋ ਤਿੰਨ ਟ੍ਰੇਨਾਂ ਦੇ ਵਿੱਚ ਸਾਨੂੰ ਸਮੱਸਿਆ ਹੁੰਦੀ ਸੀ ਇਸ ਕਰਕੇ ਅਸੀਂ ਅਰਲੀ ਮਾਰਨਿੰਗ ਤੋਂ 5:30 ਵਜੇ ਤੋਂ ਕਿਸਾਨ ਸੱਚਕੰਡ ਐਕਸਪ੍ਰੈਸ ਤੋਂ ਲੈ ਕੇ 7:30 ਗਾਂਹੋਂ ਤੱਕ ਚੜਦੇ ਜਾ ਰਹੇ ਨੇ। ਬਾਦਰ ਤੇ ਵੀ 8:50 ਤੇ ਚਲੇ ਨੇ। ਹੁਣ ਜਿਹੜੀਆਂ ਨੈਕਸ ਗੱਡੀਆਂ ਆ ਰਹੀਆਂ ਉਹਨਾਂ ਤੇ ਲਗਭਗ 3-400 ਬੰਦਾ ਸਾਡਾ ਅੰਮ੍ਰਿਤਸਰ ਜੰਡਿਆਲਾ ਗੁਰੂ ਤੇ ਬਿਆਸ ਤੁਰਵਾਨਾ ਹੋ ਚੁੱਕਾ ਤੇ ਹੋਰ ਵੀ ਕਿਸਾਨ ਲਗਾਤਾਰ ਆ ਰਹੇ ਨੇ। ਇੱਕ ਤਾਂ ਹੈਗਾ ਕਿ ਮੋਰਚੇ ਦੇ ਵਿੱਚ ਕਿਸਾਨਾਂ ਦੀ ਆਮ ਆਮਦ ਲਗਾਤਾਰ ਵੱਧ ਰਹੀ ਹੈਗੀ ਆ। ਮੋਰਚੇ ਨੂੰ ਬਲ ਮਿਲ ਰਿਹਾ। 13 ਫਰਵਰੀ ਤੋਂ ਜਿਹੜਾ ਅੰਦੋਲਨ ਅਸੀਂ ਦਿੱਲੀ ਅੰਦੋਲਨ 2 ਸ਼ੁਰੂ ਕੀਤਾ ਵਾ ਉਹ ਅੰਦੋਲਨ ਅਸੀਂ ਉਦੋਂ ਅੰਦੋਲਨ ਚਲਾਉਣ ਵੇਲੇ ਕਹਿੰਦਾ ਸੀ ਸੈਂਟਰ ਦੀ ਸਰਕਾਰ ਨੂੰ ਕਿ ਇਹ ਉਦੋਂ ਤੱਕ ਅੰਦੋਲਨ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਿਵੇਂ ਕਿ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਵਾ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨ ਦਾ ਸਵਾਲ ਹੈਗਾ ਵਾ ਇਹਦੇ ਨਾਲ ਨਰੇਗਾ 200 ਦਿਨ ਉਹਦੀ ਦਿਹਾੜੀ ਚੰਗੀ ਹੋਵੇ ਲਖੀਮਪੁਰ ਖੀਰੀ ਅਕਤੂਬਰ ਮਹੀਨੇ ਚ ਫੇਰ ਉਹਦੀ ਵਰੀਗੰਡ ਆ ਜਾਣੀ ਆ ਹਜੇ ਤੱਕ ਉਹਦਾ ਇਨਸਾਫ ਸਾਨੂੰ ਮਿਲਿਆ ਨਹੀਂ ਹੈਗਾ ਭਾਰਤ WTO ਤੋਂ ਬਾਹਰ ਆਵੇ ਅਤੇ ਆਦ ਮੰਗਾ ਜਿਹੜੀਆਂ ਸਾਡੀਆਂ ਵਾਂ ਜਿਹੜੀਆਂ ਸਾਡੀਆਂ ਮੋਰਚੇ ਨਾਲ ਜੁੜੀਆਂ ਹੈਗੀਆਂ ਉਹ ਪੂਰੀਆਂ ਕਰਨ ਦਾ ਸਵਾਲ ਹੈਗਾ ਵਾ ਔਰ ਉਤੋਂ ਵੱਡੀ ਗੱਲ ਆ ਸਾਡੀ ਵੀ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ ਹਾਈ ਕੋਰਟ ਨੇ ਵੀ ਕਹਿਤਾ ਵੀ ਕਿਸਾਨਾਂ ਦਾ ਰਾਹ ਖੋਲਿਆ ਜਾਵੇ ਇਹਦੇ ਨਾਲ ਰਾਹ ਬੰਦ ਹੋ ਨਾਲ ਪੰਜਾਬ ਦੇ ਵਪਾਰੀਆਂ ਨੂੰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਤੇ ਆਮ ਜਨਤਾ ਨੂੰ ਆਵਾਜਾਈ ਦੇ ਮਸਲੇ ਤੇ ਬਹੁਤ ਦਿੱਕਤ ਹੁੰਦੀ ਆ ਪੰਜਾਬ ਦੀ ਆਰਥਿਕਤਾ ਤੇ ਦਾ ਮਾੜਾ ਅਸਰ ਪੈਂਦਾ ਪਰ ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੇਗੀ ਆਪੋਸ ਕਰ ਦਿੱਤਾ ਹੈਗਾ ਇਹਨੂੰ ਹਰਿਆਣਾ ਸਰਕਾਰ ਨਹੀਂ ਚਾਹੁੰਦੀ ਹੋਊਗੀ ਵੀ ਬਾਰਡਰ ਖੁੱਲੇ ਔਰ ਜੋ ਵੀ ਪੰਜਾਬ ਹਰਿਆਣੇ ਦੇ ਆਮ ਜਨਤਾ ਦਾ ਨੁਕਸਾਨ ਹੋ ਰਿਹਾ ਇਹਦੇ ਲਈ ਕੇਂਦਰ ਅਤੇ ਹਰਿਆਣੇ ਦੀ ਸਰਕਾਰ ਜ਼ਿੰਮੇਵਾਰ ਹੈਗੀ ਆ ਦੇ ਲਈ ਕਿਸਾਨ ਮਜ਼ਦੂਰ ਜ਼ਿੰਮੇਵਾਰ ਨਹੀਂ ਹੈਗੇ ਇਸੇ سلسلے ਵਿੱਚ ਲਗਭਗ ਪਟਿਆਲੇ 'ਚ ਪ੍ਰਸ਼ਾਸਨ ਨਾਲ ਸ਼ਾਇਦ ਮੈਨੂੰ ਲੱਗਦਾ ਪਰਸੋਂ ਸਾਡੀ ਮੀਟਿੰਗ ਹੋਵੇ ਉਹਦੇ 'ਚ ਕੀ ਮਸਲਾ ਨਿਬੜ ਕੇ ਆਉਂਦਾ ਪਟਿਆਲੇ ਵਾਲੀ ਮੀਟਿੰਗ 'ਤੇ ਇਹ ਤਾਂ ਉੱਥੇ ਪਟਿਆਲੇ ਮੌਕੇ ਤੇ ਦੋਵੇਂ ਫੋਰਮ ਆਪਣੀ ਦੱਸਣ ਦੀ ਗੱਲਬਾਤ ਆਰ ਇਹਦੇ ਨਾਲ ਦੀ ਨਾਲ ਜਿਵੇਂ ਹਰਿਆਣੇ ਦੇ ਵਿੱਚ ਬਹੁਤ ਜਲਦਬਾਜ਼ੀ 'ਚ ਚਲਕਸ਼ਨਾ ਕਰਾਉਣ ਦਾ ਫੈਸਲਾ ਕੀਤਾ ਇਹ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋ ਰਿਹਾ ਜਦੋਂ ਦਾ ਪੰਜਾਬ ਹਰਿਆਣੇ ਦੀ ਪੰਜਾਬ ਤੇ ਮਹਾਰਾਸ਼ਟਰ ਦੀ ਸੌਰੀ ਹਰਿਆਣੇ ਤੇ ਮਹਾਰਾਸ਼ਟਰ ਦੀ ਇਕੱਠੀ ਇਲੈਕਸ਼ਨ ਹੁੰਦੀ ਹੁੰਦੀ ਸੀ ਇਹ ਪਹਿਲੀ ਵਾਰ ਹੋ ਰਿਹਾ ਵਾ ਕਿ ਮਹਾਰਾਸ਼ਟਰ ਨੂੰ ਅੱਡ ਕਿੱਤਾ ਗਿਆ ਵਾ ਜਿਹੜੇ ਇਲੈਕਸ਼ਨ ਕਮਿਸ਼ਨ ਨੇ ਬੇਸ਼ੱਕ ਨਿਰਪੱਖ ਨੇ ਆਜ਼ਾਦ ਚੋਣਾ ਕਰਾਉਂਦਾ ਦਾਵਾ ਪਰ ਸੱਤਾਧਾਰੀ ਪਾਰਟੀ ਨੂੰ ਬੇਨੇਫਿਟ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਔਰ 25 ਦਿਨ ਪਹਿਲੋ ਹਰਿਆਣੇ ਦੀ ਇਲੈਕਸ਼ਨ ਜਿਹੜੀ ਆ ਕਰਾਉਣ ਦਾ ਫੈਸਲਾ ਉਹਨਾਂ ਨੇ ਕਰ ਲਿਆ ਹੈਗਾ ਉਹਨਾਂ ਨੂੰ ਲੱਗਦਾ ਵੀ ਉਹਨਾਂ ਨੇ ਜਿਹੜੀ 75 70 ਹਜ਼ਾਰ ਅਰਧ ਸੈਨਿਕ ਫੋਰਸ ਹਰਿਆਣੇ ਚ ਲਾ ਕੇ ਜਿਹੜੇ ਹਰਿਆਣੇ ਦੇ ਕਿਸਾਨਾਂ ਤੇ ਜ਼ੁਲਮ ਕੀਤੇ ਸੀ ਕਿਤੇ ਲੋਕ ਭੁੱਲ ਗਿਆ ਜਿਨ੍ਹਾਂ ਨੂੰ ਕਿਹਾ ਗਿਆ ਸੀਗਾ ਵੀ ਤੁਹਾਡੇ ਪਾਸਪੋਰਟ ਰੱਦ ਕਰ ਦਾਂਗੇ ਜੇ ਕਿਸਾਨ ਅੰਦੋਲਨ ਚ ਗਏ ਉਹਨਾਂ ਨੇ ਕਿਹਾ ਹੈਗਾ ਵੀ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਰੈੱਡ ਐਂਟਰੀਆਂ ਕਰ ਦਾਂਗੇ ਜੇ ਤੁਸੀਂ ਕਿਸਾਨ ਅੰਦੋਲਨ ਚ ਜਾਓਗੇ ਤਰ੍ਹਾਂ ਤਰ੍ਹਾਂ ਦੇ ਉਹਨਾਂ ਤੇ ਫਤਵੇ ਉਹਨਾਂ ਦੇ ਘਰਾਂ ਤੇ ਨੋਟਿਸ ਲਾਏ ਗਏ ਸੀਗੇ ਅਰ ਇਹ ਤੋਂ ਗਉਣਾ ਦੇ ਘਰ ਵਾਲਿਆਂ ਨੂੰ ਕਿਹਾ ਗਿਆ ਸੀ ਚੁੱਕ ਕੇ ਲੈ ਜਾਾਂਗੇ ਜੇ ਤੁਹਾਡੇ ਘਰ ਵਾਲੇ ਕਿਸਾਨ ਅੰਦੋਲਨ 'ਚ ਗਏ ਕਿ ਹਰਿਆਣੇ ਦੇ ਲੋਕ ਇਹ ਗੱਲਾਂ ਭੁੱਲ ਜਾਣਗੇ ਸੋ ਹੁਣ ਸੈਣੀ ਸਾਹਿਬ ਨੂੰ ਜਿਹੜੇ ਮੁੱਖ ਮੰਤਰੀ ਹਰਿਆਣਾ ਨੇ ਉਹਨਾਂ ਦੇ ਉਹਨਾਂ ਦੀ ਆ ਵੀ ਤੁਰੇ ਜਾਂਦੇ ਸੀ ਉਹਨਾਂ ਨੇ ਕਿਸਾਨ ਦੇਖ ਲੇ ਤੇ ਰਾਤ 'ਚ ਖੜ ਗਏ ਤੇ ਕਿਸਾਨਾਂ ਨਾਲ ਗੱਲਬਾਤ ਕਰ ਲਈ ਕਹਿੰਦੇ ਕਿਸਾਨਾਂ ਨੇ ਮੰਗ ਪੱਤਰ ਵੀ ਦਿੱਤਾ ਖੜੇ ਕਿਸਾਨ ਮੰਗ ਪੱਤਰ ਲਿਖ ਵੀ ਦਿੰਦੇ ਆ ਚੱਟ ਹਰਿਆਣੇ ਦੇ ਮੁੱਖ ਮੰਤਰੀ ਲੈ ਵੀ ਜਾਂਦੇ ਆ ਇਹ 10 ਸਾਲਾਂ ਬਾਅਦ ਕਿਉਂ ਕਿਸਾਨਾਂ ਨਾਲ ਚੇਤੇ ਆ ਰਿਹਾ ਜਿਹੜੇ ਸ਼ੰਭੂ ਦੇ ਬੈਠੇ ਕਿਸਾਨ ਆ ਉਹਨਾਂ ਨਾਲ ਤਾਂ ਗੱਲ ਕਰਕੇ ਕੋਈ ਰਾਜੀ ਨਹੀਂ ਹੈਗਾ ਕਿਉਂਕਿ ਇਹ ਇਲੈਕਸ਼ਨ ਸਟੰਟ ਸੀਗਾ ਵੀ ਮੈਂ 24 ਫਸਲਾਂ ਤੇ ਐਮਐਸਪੀ ਦਊਂਗਾ ਕਸਲ ਹਰਿਆਣੇ 'ਚ ਵੀ ਦੋ ਫਸਲਾਂ ਤੋਂ ਇਲਾਵਾ ਬਾਕੀ ਫਸਲਾਂ ਤੇ ਐਮਐਸਪੀ ਨਹੀਂ ਬੇਸ਼ੱਕ ਹਰਿਆਣੇ ਦੇ ਵਿੱਚ ਚੋਣਾਂ ਦੇ ਵਿੱਚ ਕਿਸਾਨ ਮਜ਼ਦੂਰ ਨੇ ਆਪਣੀ ਮਰਜ਼ੀ ਨਾਲ ਫੈਸਲਾ ਕਰਨਾ ਹੈਗਾ ਕਿ ਕਿੰਨੂੰ ਵੋਟ ਪਾਉਣੀ ਆ ਕਿੰਨੂੰ ਨਹੀਂ ਪਰ ਹਰਿਆਣੇ ਦੇ ਕਿਸਾਨਾਂ ਨੂੰ ਤੁਹਾਡੇ ਮਾਧਮ ਨਾਲ ਅਪੀਲ ਕਰਾਂਗੇ ਸ਼ਹੀਦ ਸੁਭ ਕਰਨ ਨੂੰ ਯਾਦ ਰੱਖਿਓ ਇਹ ਵੀ ਯਾਦ ਰੱਖਿਓ ਜਿਵੇਂ ਹਰਿਆਣੇ ਦੀਆਂ ਕਬੱਡੀ ਨਾਲ ਜੁੜੀਆਂ ਹੋਈਆਂ ਧੀਆਂ ਨੂੰ ਸੜਕਾਂ ਤੇ ਰੋਲਿਆ ਮੋਦੀ ਸਰਕਾਰ ਨੇ ਔਰ ਜਿਵੇਂ ਹੁਣ ਇੱਕ 100 ਗ੍ਰਾਮ ਭਾਰ ਵੱਧ ਹੋਣ ਕਰਕੇ ਜੋ ਕੁਝ ਹੋਇਆ ਸਾਨੂੰ ਤਾਂ ਕੁੜੀਆਂ ਫਿਰ ਰਾਜਨੀਤੀ ਦਾ ਸ਼ਿਕਾਰ ਨਜ਼ਰ ਆਉਂਦੀਆਂ ਨੇ ਵਿਨੇਸ਼ ਪੁਗਾਠ ਹੋਵੇ ੱੱਕਾ ਹੋਇਆ ਹੋਗਾ ਕਿਉਂਕਿ ਉਹਨਾਂ ਨੇ ਮੋਦੀ ਸਰਕਾਰ ਦੇ ਖਿਲਾਫ ਲਗਾਤਾਰ ਆਵਾਜ਼ ਚੱਕੀ ਸੀ ਉਹਦਾ ਸ਼ਾਇਦ ਖਾਮਿਆਨਾ ਪੁਕਤਣਾ ਉਹਨਾਂ ਨੂੰ ਪੈ ਰਿਆ ਹੈਗਾ ਅਸੀਂ ਜਿਹੜੀ ਔਰਤ ਡਾਕਟਰ ਜਿਹਦੀ ਕਲਕੱਤਾ ਦੇ ਵਿੱਚ ਜਿੰਸੀ ਜਾਤੀ ਹੋਣ ਤੋਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਗਈ ਉਹ ਡਾਕਟਰ ਦੀ ਸਾਰੀ ਹੜਤਾਲ ਦਾ ਸਮਰਥਨ ਕਰਦੇ ਆਂ ਮੋਦੀ ਸਰਕਾਰ ਕੋ ਮੰਗ ਕਰਦੇ ਆਂ ਵੀ ਜਲਦੀ ਤੋਂ ਜਲਦੀ ਚਾਹੇ ਉਹ ਪੱਛਮੀ ਬੰਗਾਲ ਦੀ ਸਰਕਾਰ ਆ ਉਹਨਾਂ ਡਾਕਟਰਾਂ ਨਾਲ ਬਹਿ ਕੇ ਜੋ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਬਹਿ ਕੇ ਉਹ ਮੰਗਾ ਨਪਟਾਰਿਆ ਕੀਤਾ ਜਾਵੇ ਕਿਉਂਕਿ ਫਿਰ ਇੰਨੀ ਦੇਰ ਤੱਕ ਜਿਹੜੀਆਂ ਸੇਖ ਸੂਬਾਾਂ ਨੇ ਹਸਪਤਾਲ 'ਚ ਬੰਦ ਹੋਣ ਕਰਕੇ ਸਮੱਸਿਆ ਆ ਸਕਦੀ ਆਮ ਜਨਤਾ ਨੂੰ ਇਹਦੇ ਨਾਲ ਨਾਲ ਕੱਲੀ ਉਹ ਕੁੜੀ ਦੀ ਘਟਨਾ ਨਹੀਂ ਉਹ ਘਟਨਾ ਤੋਂ ਬਾਅਦ ਮੈਂ ਖ਼ਬਾਰਾਂ 'ਚ ਦੇਖ ਰਿਹਾ ਦਰਜਨਾ ਘਟਨਾਵਾਂ ਹੋਰ ਸੂਬਿਆਂ ਵਿੱਚ ਆ ਗਈਆਂ ਔਰਤਾਂ ਨਾਲ ਜਿੰਸੀ ਜਾਤੀ ਦੀਆਂ ਤੋਂ ਸਾਨੂੰ ਲੱਗਦਾ ਵੀ ਨਰਪਿਆ ਕਾਂਡ ਤੋਂ ਬਾਅਦ ਵੀ ਜਿਹੜਾ ਵੱਡਾ ਅੰਦੋਲਨ ਬਣਿਆ ਸੀ ਸਰਕਾਰ ਨੇ ਕੋਈ ਸਬਕ ਨਹੀਂ ਸਿੱਖੇ ਹੈਗੇ ਔਰਤਾਂ ਨਾਲ ਉਸੇ ਤਰ੍ਹਾਂ ਜਾਤੀਆਂ ਹੋ ਰਹੀਆਂ ਗਿਆ ਤਾਂ ਔਰਤਾਂ ਵਾਲੇ ਮਸਲੇ ਤੇ ਸਰਕਾਰ ਨੂੰ ਇਨਸਾਫ ਦੇਣਾ ਚਾਹੀਦਾ ਹੈਗਾ ਵਾ ਧੰਨਵਾਦ